ਬਸ ਇੰਨਾ ਕਾਹਤੋਂ ਉਡਾਈ ਜਾਂਦੀ ਐ? ਉਹ ਉੱਡ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹਟਦੀ ਨਹੀਂ, ਵਲੌਗ ਦੀ ਸਟਾਰਟਿੰਗ ਕਰਨੀ ਵੀ ਦੁੱਭਰ ਕਰਤੀ ਮੈਨੂੰ। ਤੇ ਟਾਈਮ ਹੈ ਜੀ 3 ਦਾ, ਸਕੂਲ ਤੋਂ ਆ ਗਏ ਸੀਗੇ ਆਪਾਂ ਤੇ ਚਾਹ ਬਣਾਈ ਜਾਂਦੇ ਆ। ਅੱਜ ਸਾਡੇ ਤਿੰਨੇ ਮਾਵਾਂ ਧੀਆਂ ਦੇ ਇੱਕੋ ਜਿਹੇ ਕੱਪੜੇ ਪਾਏ ਆ।
ਮੰਮਾ ਦੇ ਵੀ ਦੇਖ ਲਓ, ਸਿੰਮੂ ਦੇ ਅੰਦਰ ਤੁਸੀਂ ਦਿਖਾਉਣੇ।
ਵੈਲਵਟ ਸਿੰਮੂ ਕਿੱਥੇ ਆ? ਕਿਵੇਂ ਆਏ? ਤਿੰਨੇ ਮਾਵਾਂ ਧੀਆਂ ਦੇ ਸਾਡੇ ਵੈਲਵਟ ਦੇ ਸੂਟ ਪਾਏ ਆ। ਅੱਜ ਕੱਢ ਕੇ ਮੈਂ ਵੀ ਪਾ ਲਿਆ। ਅੱਜ ਨਵਰੀਤ ਦਾ ਵੀ ਮਗਰੋਂ ਮੰਮੀ ਨੇ ਕੱਢਤਾ ਤੇ ਸਮਰੀਤ ਦੇ ਵੀ ਹੈਗਾ ਗਾ, ਤੇ ਕਲਰ ਵੀ ਤਿੰਨਾਂ ਮਾਵਾਂ ਧੀਆਂ ਦੇ ਇੱਕੋ ਜਿਹੇ ਹੋ ਗਏ ਸਾਡੇ। ਮੰਮੀ ਦੇ ਵੀ ਵੈਲਵਟ ਦਾ ਪਾਇਆ, ਪਰ ਮੰਮੀ ਦੇ ਕਲਰ ਹੈ ਜਿਹੜਾ ਆਹੋ ਹੈਗਾ ਹੋਰ ਹੀ ਘੁੱਗੀ ਰੰਗਾ ਜਿਹਾ, ਜਿਵੇਂ ਆਪਾਂ ਕਹਿ ਦਈਏ ਘੁੱਗੀ ਰੰਗਾ ਆ, ਘੁੱਗੀ ਰੰਗਾ। ਲਓ ਜੀ, ਚਾਹ ਬਣਾਉਣੀ ਹੈ, ਚਾਹ ਦੇ ਜਾਣੀ ਆ ਉਧਰ ਸੁਸਾਇਟੀ 'ਚ। ਰੇ ਵਗੈਰਾ ਆਈ ਹੈ ਤੇ ਬਣਾ ਕੇ ਭੇਜ ਦੇ ਉੱਧਰ। ਅੱਜ ਮੈਨੂੰ ਕੱਪੜਿਆਂ ਤੋਂ ਛੁੱਟੀ ਹੈ, 4 ਦਿਨ ਲਗਾਤਾਰ ਧੋਂਦੀ ਰਹੀ, ਅੱਜ ਕੱਪੜੇ ਨਹੀਂ ਧੋਣੇ ਹੈਗੇ ਗੇ। ਤੇ ਹੈਂ ਛੁੱਟੀ ਨਹੀਂ ਮਿਲਣੀ ਮੈਨੂੰ ਅੱਜ। ਅੱਜ ਕੱਪੜੇ ਪ੍ਰੈਸ ਕਰਦਾ, ਆਹੋ ਫਰਿੱਜ ਸਾਫ਼ ਕਰਦਾ। ਲਓ ਜੀ, ਲੱਡੂ ਆਏ ਹੋਏ ਨੇ। ਜਿਵੇਂ ਕਿ ਹਜੇ ਵੀ ਆਪਣੇ ਪਿੰਡਾਂ 'ਚ ਰਿਵਾਜ ਹੈਗਾ ਹਨਾ, ਵੀ ਸਾਡੇ ਇੱਧਰ ਗੁਆਂਢੀਆਂ ਦੇ ਨਾਨਕੇ ਸ਼ੱਕ ਭਰ ਕੇ ਆਏ ਆ, ਜਾਣੀ ਕਿ ਤੇ ਪਿੰਡ ਦੇ ਵਿੱਚ ਜਾਣੀ ਕਿ ਉਹ ਲੱਡੂ ਵੰਡਦੇ ਹੁੰਦੇ ਆ ਹਨਾ। ਮੈਨੂੰ ਲੱਗਦਾ ਪਿੰਡਾਂ ਦੇ ਵਿੱਚ ਰਿਵਾਜ ਹੈਗਾ, ਹਜੇ ਵੰਡਣ ਜਾਂਦੇ ਆ, ਤੇ ਪਰ ਸ਼ਹਿਰਾਂ 'ਚ ਤਾਂ ਇਹ ਚੀਜ਼ ਨਹੀਂ ਹੋਣੀ। ਲੱਡੂ ਆਪਣੇ ਕੋਲੇ ਹਜੇ ਪਹਿਲਾਂ ਹੀ ਪਏ ਆ, ਪਰ ਇਹ ਸੱਜਰੇ ਆ ਗਏ, ਉਹ ਬੇ ਹੋ ਗਏ ਹੁਣ। ਹਾਂ, ਮੰਮੀ ਦੇ ਆਹ ਵੈਲਵਟ ਪਾਇਆ। ਇੱਧਰ ਆਈ।
ਮੰਮਾ ਦੇ ਵੀ ਸੇਮ ਟੂ ਸੇਮ
ਸੇਮ ਦੇਖੋ, ਤਿੰਨਾਂ ਦੇ ਸੇਮ ਕਲਰ ਆ ਸਾਡੇ।
ਸਾਡੇ ਦੋਨੋਂ ਸੇਮ, ਪਰ ਥੋੜਾ ਜਿਹਾ ਭਈਆ ਨੇ ਮੰਮਾ ਦੇ ਆ ਲੱਗਿਆਗਾ ਇੱਥੇ, ਮੇਰੇ ਵੀ ਲੱਗਿਆ। ਮੰਮਾ ਦਿਖਾਇਆ।
ਇਹਦੇ ਨੀਚੇ ਲੱਗੀ ਹੋਈ ਹੈ ਪੁੱਤ,
ਮਾਂ ਮਾਂ ਮਾਂ
ਆ ਦੇਖ, ਇੱਧਰ ਖੜ। ਮੈਂ ਤਾਂ ਚੇਂਜ ਕਰਦੀ ਆ ਭੈਣੇ, ਮੇਰੇ ਸਕੂਲ ਵਾਲਾ ਸੂਟ ਹੈ ਇਹ। ਹੋਰ ਕੌਣ ਖਾਊਗਾ ਹੁਣ ਲੱਡੂ?
ਖਾ ਲਿਆ ਸੀ।
ਚਾਹ ਉਬਲਣ ਵਾਲੀ ਆ। ਕੀ ਕਰੀ ਜਾਂਦੀ ਐ?
ਨਹੀਂ
ਖਰਾਬ ਨਾ ਕਰਦੇ ਭੈਣੇ, ਲਾ ਕੇ ਰੱਖ ਦੇ ਇਹ।
ਤੂੰ ਹੀ ਸੀ ਪਹਿਲਾਂ।
ਚੱਲ ਨੀ ਬਸ ਭੈਣੇ,
ਮੰਮਾ ਕੁਛ ਹੈ। ਦੋ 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 ਬਸ ਇਹ ਤੇਰੇ ਨਿੰਬੂ ਹੀ ਹੈ।
ਇਹ ਚ ਕੀ ਪਈਆਂ ਸਾਰੀਆਂ ਗਿਰੀਆਂ ਖਾ ਗਈਆਂ। ਚਾਹ ਨਾ ਉਬਲ ਜੇ ਨੀ ਭੈਣੇ।
ਸਿੱਕਰੀ ਦੀ ਕਿੰਨੀ ਪ੍ਰੋਬਲਮ ਹੋ ਗਈ, ਇੰਨੀ ਸਿੱਕਰੀ ਪਈ ਪਈ ਇਸ ਚ।
ਮੈਂ ਮੰਮੀ ਅੱਧੇ ਮੇਰੀ ਗੁੱਤ ਜੀ ਸ਼ਗਨਾਂ ਦੇ ਨਾਲ ਦੂਰ ਦੇ ਰੋਈ ਨਾ ਵਾਲਾ ਨੀ।
ਉਹ ਤਿੰਨੋਂ ਮਾਵਾਂ ਧੀਆਂ ਦੇ ਸੇਮ ਟੂ
ਅੱਜ
ਡੈਡੀ, ਤੂੰ ਵੀ ਸ਼ਰਟ ਲੈ ਲੈ ਤੇ ਪੈਂਟ ਲੈ ਲੈ ਲੈ।
ਸੇਮ।
ਨਾਬੀ
ਨਾਬੀ ਹਾਂ।
ਅੱਜ ਸਕੂਟਰੀ ਮੈਂ ਚਲਾ ਕੇ ਲੈ ਕੇ ਆਈ ਸੀ। ਕਿੰਨੇ ਟਾਈਮ ਬਾਅਦ ਸਕੂਟਰੀ ਚਲਾਈ ਸੀ। ਤੇ ਡੈਡੀ ਜਦ ਮੈਨੂੰ ਸਕੂਲੋਂ ਲੈਣ ਗਏ ਸੀ,
ਹਾਂ, ਅੱਜ ਸਕੂਟਰੀ ਤੇ ਤੂੰ ਤਾਂ ਪਿੱਛੇ ਬੈਠ ਤੇ ਮੈਂ।
ਆ ਇੱਥੇ ਆ ਕੇ ਸੜਕ ਜਿਹੀ ਨਹੀਂ ਬਣੀ ਜਾਂਦੀ, ਫਿਰ ਉੱਥੇ ਮੈਂ ਉਤਰ ਗਈ ਤੇ ਡੈਡੀ ਨੇ ਚਲਾ ਲਏ, ਪਿੱਛੇ ਮੈਂ ਚਲਾ ਲਈ ਸੀ। ਕਿੰਨੇ ਟਾਈਮ ਬਾਅਦ ਸ਼ੌਂਕ ਜਿਹਾ ਪੂਰਾ ਕੀਤਾ।
ਮੰਮੀ, ਬਾਤ ਕਰਾਈ।
ਪਹਿਲਾਂ ਮੈਂ ਤੇ ਗਗਨ ਜਾਂਦੀਆਂ ਹੁੰਦੀਆਂ ਸੀ।
ਹਾਂ,
ਖਾਲੇ ਸਾਡੇ ਪਤੰਗ ਨਹੀਂ।
ਪਰਨਾ ਦੇਖੋ ਬੰਨੇ ਮਫਲਰ, ਇਹਦੇ ਤਾਂ ਸਰੋਂ ਪਈ ਹੈਗੀ
ਇਹ ਕੱਢਣੀ ਨਹੀਂ ਆਪਾਂ।
ਨਾ, ਇਹਦੇ ਚ ਆਈ ਰਹੂਗੀ, ਮੈਨੂੰ ਲੱਗਦਾ ਇਹਦੇ ਚ ਉੱਗ ਰਹੂਗੀ।
ਤੂੰ ਹੀ ਸੀ ਪਹਿਲੀ ਮਾਂ, ਮੇਰੀ ਸਹੇਲੀ ਮਾਂ।
ਝੋਲੇ ਕਿੱਥੇ ਗਏ?
ਚੱਲ ਚੱਲ, ਦੋ ਤਾਂ ਮੈਨੂੰ ਲੱਗਦਾ ਬੀਰੀ ਚਾਚੇ ਕੇ ਘਰੇ ਹੀ ਵਗ ਗਏ। ਬੀਰੀ ਚਾਚੇ ਕੇ ਘਰੇ ਹੀ ਜਾਂਦਾ ਆਪਣਾ ਸਮਾਨ।
ਰੋਟੀ ਖਾ ਗਾਇਸ।
ਹਾਂ, ਸਾਰੇ ਝੋਲੇ ਉਹ ਲਈ ਫਿਰਦਾ।
ਮਾਂ, ਮੰਮੀ।
ਨਵੀਂ ਡੱਬੀ ਲਿਆਤੀ ਚਾਚੇ ਨੇ ਤਾਂ।
ਹੂੰ।
ਨਵੀਂ ਅਸੀਂ ਕਿੱਥੋਂ ਲਿਆਤੀ ਹੁਣ ਨੂੰ ਕਹਿਣੇ ਆ। ਕਾਹਦੇ ਨਾਲ ਰੋਟੀ ਖਾਣੀ ਆ?
ਕਿੱਥੇ ਨਹੀਂ।
ਚਟਨੀ ਆ ਗੰਢਿਆਂ ਦੀ। ਕੀ ਰੋਟੀ ਦੇ ਗੋਲ ਗੋਲ ਬਣਾਇਆ। ਚੱਲ ਨਾ, ਮੈंने ਕੱਪੜੇ ਚੇਂਜ ਕਰਕੇ 2 ਘੰਟੇ ਹੋ ਗਏ, ਮੈਂ ਤਾਂ ਕੱਪੜੇ ਨਹੀਂ ਚੇਂਜ।
ਮਾਸੀ ਆਖੂਗੀ,
ਏ ਏ ਦੇਖ ਆ।
ਮਾਸੀ ਆਖੂਗੀ 20 ਰੁਪਈਆਂ ਦਾ ਡੱਬਾ ਲੈ ਕੇ ਦਿੱਤਾ, ਉਹ ਵੀ ਗਵਾ ਆਇਆ।
ਬਚ ਗਈ ਓਏ, ਬਚ ਗਈ।
ਉਹ ਵੀ ਆਇਆ। ਕਿਸੇ ਨੇ ਬਲੌਗ ਦੇ ਵਿੱਚ ਸੁਣ ਲਈ ਨਾ ਮਾਸੀ ਦੀ ਨਕਲ, ਦੱਸ ਦੇਣਗੇ ਜਾ ਕੇ। ਐਡੀ ਛੇਤੀ ਬੀਬੀ ਇਹਨਾਂ ਨੂੰ ਲਿਜਾ ਕੇ ਕੀ ਕਰਨਾ? ਪੱਠੇ ਪਾ ਲੂੰਗੀ।
ਅੱਜ ਮੀਰਾ ਤਾਂ ਉਹ ਤਾਂ ਹੈ ਨਹੀਂ।
ਬੀਬੀ ਕਾਇਮ ਹੈ?
ਹਾਂ, ਤੇ ਮੱਕ ਜਾਂਦਾ ਹੈ ਨਹੀਂ, ਬਚ ਗਈ।
ਕਾਇਮ ਹੈ? ਬਚ ਗਈ, ਬਚ ਗਈ, ਬਚ ਗਈ ਬਈ ਸਾਡੀ ਬੀਬੀ ਬਚ ਗਈ। ਦੇਖੀ ਜਾਊਗੀ, ਰੱਬ ਨਾਲ ਹੀ ਆ। ਬਚੀ ਐ ਭੈਣੇ।
ਜਾਣਾ ਤਾਂ ਉਹਦੀ ਮਰਜ਼ੀ ਹੈ।
ਹੂੰ ਹੂੰ ਨਵੂ ਦੇ ਕੰਮ ਦੇਖੋ।
ਮੰਮੀ, ਉਹ ਸਾਈਕਲ ਲੈ ਕੇ ਆਉਂਦੇ।
ਨਵੂ ਨੂੰ ਆਹੀ ਅਮਰੂਦ ਦਿੰਦਾ ਹੈਗਾ। ਨਵੂ ਨਾ ਆ ਕੇ ਤੇ ਦੰਦੀ ਵੱਢ ਜਾਂਦੀ ਹੈ।
ਮੰਮੀ,
ਆ ਦੇਖ ਸਾਡੇ ਫਲਾਵਰ ਗੇਂਦੇ ਦੇ।
ਮੇਰੇ ਇੱਧਰ।
ਮੇਰੇ ਕਹਿੰਦੀ ਸਾਈਕਲ ਲੈ ਕੇ ਆਂਦੀ ਮੈਂ।
ਸਾਈਕਲ ਸੁੰਕਲ ਤੇ ਨਹੀਂ ਆਣਾ, ਤੇਰੇ ਡੈਡੀ ਛੱਡ ਕੇ ਆਉਣਗੇ 4:30 ਤੋਂ ਪਹਿਲਾਂ ਕਿਤੇ ਨਹੀਂ ਜਾਣਾ ਹੈਗਾ ਗਾ। ਆ ਮਾਰੀ ਜਾਂਦੀਆਂ। ਡੈਡੀ ਵੈਸੇ ਕਹਿ ਕੇ ਗਏ ਆ ਜਾਣਗੇ 4:30, ਟਿਊਸ਼ਨ ਤੇ ਜਾਣਾ ਲੈਣੇ ਪੈਣੇ। ਪੱਠੇ ਪਾਵਾਂ, ਪਾਪਾ ਗਏ ਨੇ ਖੇਤ। ਇਹ ਆਪਣੇ ਕੰਮ ਧੰਦੇ ਹਜੇ ਮੈਨੂੰ ਲੱਗਦਾ ਕਿਸੇ ਨੇ ਇੱਥੇ ਮੇਥੇ ਮੁੱਥੇ ਉਹ ਕਰਦੇ ਨਹੀਂ ਲੱਗੇ। ਅੱਜ ਮੈਂ ਜੱਸ ਵਿੱਚ ਨਾਲ ਇੱਕ ਵੀਡੀਓ ਬਣਾਉਣੀ ਆ ਕੈਚੂ ਕੈਚੂ ਵਾਲੀ। ਆਹ ਲਾਤਾ ਆਪਾਂ ਅੰਬ, ਨਿੰਬੂ। ਆਹ ਕੀ ਆ ਓਏ ਸਾਈਡਾਂ ਜਾਂ ਤੇ ਕਿ ਮਟਰ ਆ ਕਿ ਮੇਥੀ ਆ? ਆਹ ਮੇਥੀ ਲੱਗਦੀ ਆ।
ਮੰਮਾ, ਆ ਮੇਥੀ ਹੈ ਕਿ ਮੇਥਾ?
ਮੇਥਾ।
ਮੇਥਾ ਮੱਥਾ
ਆਹ ਕੀ ਹੈ? ਮੰਮੀ ਨੂੰ ਪੁੱਛੀ ਸਾਈਡਾਂ ਤੇ।
ਮੇਥੀ ਆ ਨਾ ਸਾਈਡ ਤੇ।
ਹਾਂ, ਹਟ ਜਾ, ਹਟ ਜਾ।
ਗੋਭੀ ਆ।
ਅੱਜ ਬੱਸਾਂ ਬੈਣਾ ਇੱਧਰ ਦੀ ਜਾ ਰਹੀਆਂ। ਕਿਹੜੀ ਸਕੂਲ ਦੀ? ਪੈਰਾਮਾਉਂਟ ਦੀ ਆ ਨਾ।
ਯੈਸ। ਮੰਮੀ, ਮੈਨੂੰ ਲੱਗਦਾ ਨਾ ਇਹ ਗਾਜਰਾਂ ਜੀ।
ਹੁਣ ਤਾਂ ਤੋੜਨ ਵਾਲੇ ਆ।
ਮੈਨੂੰ ਮੰਮਾ, ਜਿਹੜੀਆਂ ਹੈਗੀਆਂ ਨਾ ਬਈ ਹੁਣ ਆ ਰੋਜ਼ ਨਾ, ਹੁਣ ਅਸੀਂ ਜਦੋਂ ਇਹ ਵੱਡੀਆਂ ਹੋ ਗਈਆਂ ਹੁਣ ਅਸੀਂ ਇਹਦੇ ਮੇਥੀ ਦੇ ਪਰਾਂਠੇ ਖਾਇਆ ਕਰਾਂਗੇ।
ਗਾਜਰਾਂ ਨਾ ਕਿਤੇ ਕੁਛ ਹੋਰ। ਤੋੜ ਲਾਂਗੇ ਹੋਰ, ਸੰਡੇ ਤੱਕ ਤੋੜ ਲੈ।
ਸੰਡੇ ਨੂੰ ਖਾਵਾਂਗੇ।
ਚਲ ਆ ਜਾਓ ਕਰਾ। ਰਿੰਗਣ ਲੱਗ ਗਏ, ਦੇਖ ਕੇ ਪੱਠੇ ਪਾਓ। ਅੱਜ ਠੰਡ ਬਹੁਤ ਆ, ਅੱਜ ਹੋਰ ਹੀ ਧੁੱਪ ਸਹੀ ਨਹੀਂ ਨਿਕਲੀ ਹੈਗੀ ਜੀ। ਹਾਂ, ਨਿੰਬੂ ਭਰਿਆ ਪਿਆ ਤੇ ਅੰਬ ਵੀ ਲੱਗਦਾ ਹੁੰਦਾ, ਭਰਿਆ ਪਿਆ ਨਿੰਬੂਆਂ ਦਾ ਤਾਂ। ਤੇ ਹੋਰ ਅੰਬ ਵੀ ਲੱਗੇ ਪਏ ਆ।
ਹੈਂ?
ਅੰਬ ਵੀ ਲੱਗੇ ਪਏ।
ਅੰਬ ਦੇ ਪਿਓ ਤੇ ਕਿਹੜਾ ਬੂਟਾ ਸੀ?
ਹਜੇ ਕਿੱਥੇ ਨਿੰਬੂ, ਕੱਲ ਤਾਂ ਵਿਚਾਰਾ ਲਾਇਆ, ਏਡੀ ਛੇਤੀ ਕਿੱਥੋਂ ਨਿੰਬੂ ਆ ਜਾਣਾ ਤੇ ਹੋਰ ਕੁਛ। ਲਓ ਜੀ, 5 ਦਾ ਟਾਈਮ ਹੋ ਗਿਆ, ਆਪਾਂ ਕਰੀਏ ਕੰਮ ਕਾਰ ਸਟਾਰਟ। ਕਾਫੀ ਟਾਈਮ ਹੋ ਗਿਆ, ਕਲਿੱਪ ਜਿਹੜੀ ਨਹੀਂ ਲਈ ਸੀ ਕਿਉਂਕਿ ਪਹਿਲਾਂ ਆਪਾਂ ਲੱਗੇ ਸੀ ਪੱਠੇ ਵਗੈਰਾ ਪਾਉਣ ਤੇ ਦੁੱਧ ਬਾਅਦ ਸਾਂਭ ਤਾਂ ਆਪਾਂ ਜਿਹੜਾ ਸੁਬਾਹ ਆਲਾ ਵਾਲਾ ਵਗੈਰਾ ਦਵਾਇਆ ਜਾਂਦਾ। ਹੁਣ ਮਾਂਜਦੇ ਆ ਭਾਂਡੇ, ਫਿਰ ਪਸ਼ੂ ਨੂੰ ਪਾਣੀ ਧਾਣੀ ਤੇ ਫਿਰ ਆਪਾਂ ਕੱਢਾਂਗੇ ਧਾਰਾਂ। ਤੇ ਅੱਜ ਠੰਡ ਹੈ ਜਿਹੜੀ ਹੁਣ ਫੇਰ ਹੈ ਜਿਹੜੀ ਪੂਰੀ ਹੋ ਗਈ, ਕਿਉਂਕਿ ਧੁੱਪ ਧੁੱਪ ਤਾਂ ਜੇ ਮਾੜੀ ਮੋਟੀ ਜਿਹੀ ਨਿਕਲੀ ਆ ਤੇ ਹੁਣ ਫੇਰ ਦਿਨ ਜਮਾ ਗਿਆ ਹਨਾ, ਇਹ ਤਾਂ ਦਿਨ ਜਮਾ ਜਮਾ ਗਿਆ, ਦਿਨ ਗਿਆ ਮੈਂ ਕਿਹਾ ਜਮਾ।
ਮੈਂ ਕੋਈ ਨਾ ਹੋ ਕਿਸੇ ਦਾ।
ਬਾਲਟੀ ਨਾ ਪਾਉਂਗੀ ਪਾਣੀ, ਪਹਿਲਾਂ ਮੈਂ ਭਾਂਡੇ ਮਾਂਜਾਂ। ਬੀਬੀ ਨੂੰ ਕਹਿਣਾ ਕੁਛ ਹੋਰ ਹੈ, ਬੀਬੀ ਨੂੰ ਸੁਣਦਾ ਕੁਛ ਹੋਰ ਹੈ। ਬੀਬੀ ਤੇਰਾ ਬਿਸਤਰਾ ਵਿਛਾਇਆ ਪਿਆ, ਪੈ ਜਾ ਜਾ ਕੇ, ਬਿਸਤਰਾ ਤੇਰਾ ਵਿਛਾਇਆ ਪਿਆ। ਮੈਂ ਕਿਹਾ ਬਿਸਤਰਾ ਝਾੜ ਕੇ ਵਿਛਾਤਾ। ਹਾਂ, ਕੱਪੜਾ ਲੈ ਕੇ ਬਹਿ ਜਾ, ਹਜੇ ਏਡੀ ਛੇਤੀ ਤਾਂ ਅੰਦਰ ਵੜਨ ਨੂੰ ਵੀ ਐਂ ਜਿਹਾ ਲੱਗਦਾ ਗਾ। ਚੱਲ ਜੇ ਧੁੰਦ ਧੁੰਦ ਜਿਹੀ ਡਿੱਗਦੀ ਹੋਵੇ ਫਿਰ ਤਾਂ ਹੋਵੇ, ਫਿਰ ਅੰਦਰ ਬੈਠੀ ਵੀ ਵਿਚਾਰੀ ਝਾਕੀ ਜਾਂਦੀ ਰਹਿੰਦੀ ਐ, ਕੋਈ ਦੀਂਦਾ ਨਹੀਂ ਹੈਗਾ, ਕਿਉਂਕਿ ਹੁਣ ਅਸੀਂ ਤਾਂ ਕੰਮ ਕਾਰ ਕਰਨੇ ਹੁੰਦੇ ਆ। ਕੁੜੀਆਂ ਆਉਣਗੀਆਂ 6 ਵਜੇ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਨਾਲੇ ਉਹਨਾਂ ਨੂੰ ਚੜਾ ਲਿਆਉਣੇ ਨਾਲ। ਦੇਖ ਕਿੱਧਰ ਦੀ ਟੱਪ ਕੇ ਕਿੱਧਰ ਆਈ ਖੜੀ ਹੈਗੀ।
ਜਿੰਨਾ ਚਿਰ ਬੀਬੀ ਦਾ ਸਾਰਾ ਸਮਾਨ ਇਹਦੇ ਕੋਲੇ ਨਾ ਹੋਵੇ, ਬੀਬੀ ਟਿਕ ਕੇ ਨਹੀਂ ਬਹਿੰਦੀ। ਓਨਾ ਚਿਰ ਬੀਬੀ ਸਾਡੀ 2 ਕੈਂਪਰ ਪੀ ਜਾਂਦੀ ਹੈ ਪਾਣੀ ਦੇ ਹੱਥਾਂ ਨੂੰ ਨਾ, ਇੱਕ ਦਿਨ ਇੱਕ ਰਾਤ ਨੂੰ ਇੰਨਾ ਪਾਣੀ ਪੀਂਦੀ ਆ। ਹੁਣ ਬੀਬੀ ਕਹਿੰਦੀ ਛੇਤੀ ਛੇਤੀ ਮੇਰਾ ਸਾਰਾ ਸਮਾਨ ਕੋਲੇ ਰੱਖ ਦੇ। ਤਾਂ ਹੀ ਗੱਲਾਂ ਬਾਤਾਂ 'ਚ ਬਸ ਟਾਈਮ ਹੈ ਜਿਹੜਾ ਇੰਨਾ ਹੋ ਗਿਆ। ਮੈਂ ਲਿਆਉਣੀ ਆ ਬਾਲਟੀਆਂ, ਧਾਰਾਂ ਕੱਢ ਕੇ ਫਰਿੱਜ ਵੀ ਸਾਫ਼ ਕਰਤੀ, ਚੱਲ ਲੱਗਦੇ ਹੱਥ ਅੱਜ ਕੰਮ ਨਿਬੜ।
ਇੱਕ ਮਿੰਟ ਪਾਣੀ ਪੈ ਰਿਹਾ ਇਹਨਾਂ ਨੂੰ ਦੁੱਧ ਲੈ।
ਹੁਣ ਪਾਣੀ ਪਿਆਉਣੇ ਹੋ? ਚਲੋ ਨੀ ਮੈਂ ਬੀਬੀ ਦਾ ਸਮਾਨ ਰੱਖਦਾ ਕੋਲੇ, ਫਿਰ ਬੀਬੀ ਟੇਕ ਜੂਗੀ ਆਰਾਮਦਾਰੀ ਨਾਲ। ਅੱਜ ਸਬਜ਼ੀ ਬਣਾਉਣੀ ਹੈ ਮੂਲੀਆਂ ਦੀ, ਜਿਹੜੀ ਕਿ ਸਵਾਦ ਨਹੀਂ ਲੱਗਦੀ। ਕੱਲ੍ਹ ਲੈ ਕੇ ਆਏ ਸ਼ਹਿਰੋਂ, ਹਜੇ ਮੂਲੀਆਂ ਵਾਲੀਆਂ ਰੋਟੀਆਂ ਤਾਂ ਠੀਕ ਹੈ ਤੇ ਸਬਜ਼ੀ ਨਹੀਂ ਸਵਾਦ ਲੱਗਦੀ। ਬਾਕੀ ਦੇਖੋ ਸਵਾਦ ਬਣਦੀ ਹੈ ਕਿ ਕਿਵੇਂ ਬਣਦੀ ਹੈ। ਲਿਆ ਕੇ ਰੱਖਾਂ ਬੀਬੀ ਦਾ ਸਮਾਨ, ਬੀਬੀ ਸ਼ਾਂਤੀ ਨਾਲ ਪਈ ਜਾਊਗੀ ਫਿਰ। ਚੱਕ ਬੀਬੀ, ਕੈਂਪਰ ਤਾਂ ਤੇਰੇ ਸਰਾਣੇ ਆ ਗਿਆ, ਠੀਕ ਹੈ? ਕੈਂਪਰ ਤਾਂ ਤੇਰੇ ਸਰਾਣੇ ਆ ਗਿਆ, ਟੇਬਲ ਵੀ ਲੈ ਕੇ ਆਉਣੀ ਆ ਮੈਂ।
ਕੋਈ
ਕਿਹੜੀ ਹਟਤੀ? ਮੈਂ ਭੁਲੇਖੇ ਨਾਲ ਹਟਤੀ ਹੋਣੀ ਆ। ਹੁਣ ਤਾਂ ਇੱਕ ਇੱਕ ਚੀਜ਼ ਹੈ ਜਿਹੜੀ ਅੰਦਰ ਕਰਨੀ ਪੈਂਦੀ ਹੈ। ਹੁਣ ਧੁੰਦ ਹੈ ਜਿਹੜੀ ਲਗਾਤਾਰ ਪੈ ਰਹੀ ਹੈ। ਵੈਸੇ ਧੁੰਦ ਵੀ ਜ਼ਰੂਰੀ ਹੈ ਫਸਲਾਂ ਦੇ ਲਈ, ਵਧੀਆ ਹੈ, ਵਧੀਆ ਲੱਗਦਾ ਠੰਡ ਠੁੰਡ ਜੀ ਆਹ ਧੁੰਦਾਂ ਜਿਹੀਆਂ ਗੱਲ ਕਰਕੇ ਸਕੂਲ ਜਾਣ ਲੱਗੇ ਡਰ ਲੱਗਦਾ, ਵੈਨ ਤੇ ਜਦੋਂ ਚੜ੍ਹਦੀ ਉਦੋਂ ਡਰ ਲੱਗਦਾ ਜਾਣਾ।
ਉਹ ਅੱਜ ਤੋਂ ਅੱਜ ਉਦੋਂ ਵੀ ਜ਼ਿਆਦਾ ਪਊਗੀ।
ਕਾਹਤੋਂ ਅੱਜ ਜ਼ਿਆਦਾ ਕਾਹਤੋਂ ਪਊਗੀ?
ਅੱਜ ਸਰਿਆ ਹੀ ਸੂਰਜ ਨੂੰ ਹੁਣੇ ਸੇਕ ਹੋਇਆ ਪਿਆ ਧੁੰਦ ਦਾ।
ਤੜਕੇ ਨੂੰ ਜ਼ਿਆਦਾ ਪਊਗੀ।
ਤੜਕੇ ਨੂੰ ਜ਼ਿਆਦਾ ਪਊ, ਵੇਖ ਲਈ।
ਠੀਕ ਹੈ, ਮੰਨ ਲੈਂਦੇ ਆ, ਦੱਸ ਦਾਂਗੇ ਤੈਨੂੰ ਤੜਕੇ।
ਅੱਜ ਤਾਂ ਧੁੱਪ ਵੀ ਕਿਸੇ ਵੇਲੇ ਕੱਢੀ ਜਾਂਦੀ ਹੈ।
ਨਿਕਲੀ ਨਹੀਂ ਆਈ ਤਾਂ ਧੁੱਪ ਤਾਂ ਕਿਹੜੀ ਨਿਕਲੀ ਐ। ਲੈ ਵੀ ਬੀਬੀ ਨੇ ਕਹੇ ਤੇ ਕੱਲ ਨੂੰ ਠੰਡ ਹੋਰ ਪੈਣੀ ਐ, ਮੰਨ ਲੈਂਦੇ ਆ। ਹੁਣ ਤਾਂ ਪੈਣੀ ਪੈਣੀ ਐ। ਦਸੰਬਰ ਤੇ ਜਨਵਰੀ 2 ਮਹੀਨੇ ਠੰਡ ਐ, ਇਹ ਤੋਂ ਬਾਅਦ ਤਾਂ ਬਸ ਜਾ ਬਾਜੀ ਐ। ਇਹ ਤੋਂ ਬਾਅਦ ਤਾਂ ਕਿਹੜੀ ਠੰਡ ਹੁੰਦੀ ਹੈ।
ਆਓ ਜੀ।
ਮੂਲੀਆਂ ਕੱਦੂਕਸ ਕਰਕੇ ਉਹ ਕਰੋਗੇ?
ਹਾਂ, ਆਓ ਜੀ ਕਰਾਂ।
ਹੋਰ
ਬਰੀਕ ਕਰਾਂ ਉਹਦੇ ਵਾਸਤੇ, ਰੋਟੀਆਂ ਵਾਸਤੇ।
ਰੋਟੀਆਂ ਵਾਸਤੇ ਫੇਰ ਕਰ ਲਾਂਗੇ, ਤੁਸੀਂ ਸਬਜ਼ੀ ਬਣਾ ਲਓ,
ਸਬਜ਼ੀ ਬਣਾਉਣੀ ਆ ਹੁਣ ਕਰ।
ਫੇਰ ਕਰ ਦਾਂਗੇ, ਫਿਰ ਲੇਟ ਹੋ ਜਾਏਗੀ। ਚਲ ਮੈਂ ਮੰਜੇ ਮੁੰਜੇ ਚ ਚੱਕਾਂ। ਹੈਂ, ਮੇਰਾ ਤਾਂ ਇਧਰੋਂ ਕਿੱਥੋਂ ਮੁੱਕਦਾ ਹਜੇ। ਮੈਂ ਨਾ ਕਾਚੂ ਕਾਚੂ।
ਤੇ ਜਿਵੇਂ ਹੀ ਵੇਖੀ ਦਿਨ ਚੜਦਾ ਤੇ ਜਾਂਦਾ, ਚੜਦਾ ਤੇ ਜਾਂਦਾ।
ਕੋਈ ਗੱਲ ਨਹੀਂ, ਗਰਮੀਆਂ 'ਚ ਬਥੇਰੇ ਏਡੇ ਏਡੇ ਦਿਨ ਕੱਟੇ ਆ, ਪੈ ਜਾਣ ਦੋ ਠੰਡ ਕੋਈ ਪੂਰਾ।
ਠੰਡ ਤਾਂ ਪੈ ਗਈ, ਗੱਲ ਤਾਂ ਦਿਨ ਦੀ ਕਰਦੇ ਵੀ ਦਿਨ ਚੜਦਾ ਤੇ ਜਾਂਦਾ, ਚੜਦਾ
ਤੇ ਫਿਰ ਕੀ, ਚੜ੍ਹਦਾ ਤੇ ਛਿਪਦਾ, ਚੜ੍ਹਦਾ ਤੇ ਛਿਪਦਾ।
ਛਿਪਦਾ। ਹਾਂ, ਚੜਦਾ ਤੇ ਛਿਪਦਾ।
ਮੈਡਮ ਨੇ ਕਿਹਾ ਸੀ ਇੱਕ ਨੇ, ਅਗਰ ਚਲ ਬਲੌਗ 'ਚ ਹੀ ਆਪਾਂ ਦੱਸ ਦਿੰਦੇ ਆ, ਜੇ ਕਿਸੇ ਦੇ ਕੋਈ ਜਰਸੀ ਗਾਂ ਹੋਵੇ ਤਾਂ ਦੱਸਿਓ ਜਰੂਰ। ਜਰਸੀ ਗਾਂ ਲੈਣੀ ਆ।
ਵਿਕਾਊ ਤੇ ਉਹ ਤਾਂ ਬਥੇਰੀਆਂ ਆਉਂਦੀਆਂ, ਉਹ ਹਿੰਮਤ ਲਾਈਵ ਟੀਵੀ ਵਾਲੇ ਪੁੱਛ ਲਓ, ਉਹਨੂੰ ਕਹਿ ਵੀ ਕੱਢ ਲਈ।
ਹਾਂ,
ਤੇ ਉਹ ਜਰਸੀਆਂ ਦੀਆਂ ਹੀ ਜ਼ਿਆਦਾਤਰ ਇਸ ਏਰੀਏ 'ਚ ਹੀ ਖੜੀਆਂ ਹੁੰਦੀਆਂ ਜ਼ਿਆਦਾ ਉਹ।
ਉਹ ਕਹਿੰਦੇ ਸੀ ਬਾਈ ਨੂੰ ਦੱਸ ਦਿਓ, ਸਾਨੂੰ ਦਵਾ ਦੇਣਗੇ।
ਆਹ ਮੋਗੇ ਏਰੀਏ ਜਿੱਥੋਂ ਆਪਾਂ ਨੇ ਉਹਨੂੰ ਦਵਾ ਕੇ ਲਿਆਂਦੀ ਸੀ ਨਾ ਉਹਨੂੰ ਪਰਮਪਾਲ ਨੂੰ, ਇਸ ਏਰੀਏ 'ਚ ਵਾਧੂ ਆ ਜਰਸੀਆਂ।
ਜਰਸੀ ਗਾਂ ਲੈਣੀ, ਉਹ ਕਹਿੰਦੇ ਜਨਵਰੀ 'ਚ ਲੈਣੀ ਆ ਅਸੀਂ।
ਜਨਵਰੀ 'ਚ ਲੈਣੀਆਂ ਨੇ ਉਦੋਂ ਤਾਂ ਫਿਰ ਉਦੋਂ ਵੇਖ ਲਾਂਗੇ।
ਸਬਜ਼ੀ ਚੁੱਲ੍ਹੇ ਤੇ ਬਣਾਉਂਗੇ?
ਸਬਜ਼ੀ ਵੇਹਣੀ ਆ ਜੇ ਆਟਾ ਉਟਾ ਕੋਲੇ ਗੁੰਨਣਾ ਹੁੰਦਾ।
ਮੰਮੀ ਪਹਿਲਾਂ ਕੋਟੀ ਬੁਣਨ ਲੱਗ ਜਾਂਦੇ ਆ, ਮੇਰੇ ਆਏ ਤੋਂ ਇਹਦਾ ਹੱਥ ਨੇ ਟਾਈਮ ਲੱਗਦਾ ਮਾਤਾ ਦਾ ਕੋਈ 10 ਮਿੰਟ ਬੈਠਣ ਦਾ।
ਹੂੰ। ਨਹੀਂ ਹੁਣ ਅੱਜ ਕਾਹਦੀ ਸਬਜ਼ੀ ਹੈ?
ਮੂਲੀਆਂ ਦੀ ਹੈਗੀ।
ਨਹੀਂ ਵਧੀਆ ਸਵਾਦ ਬਣਦੀ ਹੈ ਮੂਲੀ ਦੀ।
ਠੀਕ ਠੀਕ
ਠੀਕ ਠੀਕ ਕਿਉਂ ਕਰਦੀ ਵਧੀਆ।
ਠੀਕ ਠੀਕ। ਐਂ ਕੌਣ ਕਹਿੰਦਾ ਹੁੰਦਾ ਸੀ ਠੀਕ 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 ਠੀਕ?
ਹੂੰ।
ਲੱਗ ਗਿਆ ਪਤਾ?
ਠੀਕ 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 ਠੀਕ।
ਠੀਕ ਠੀਕ।
ਉਹ ਪ੍ਰਿੰਸੀਪਲ ਆਦਾ ਹੁੰਦਾ ਸੀਗਾ ਇੱਥੋਂ ਦਾ, ਸੰਤ ਬਾਬਾ ਨਰੈਣ ਸਿੰਘ ਵਾਲਾ। ਠੀਕ ਠੀਕ ਠੀਕ।
ਹੁਣ ਤੁਸੀਂ ਜ਼ਰੂਰੀ ਮੈਂਸ਼ਨ ਕਰਨਾ ਸੀਗਾ ਵਿੱਚ।
ਤੇ ਫਿਰ ਕੀ ਹੈ ਇਹਦੇ ਚ? ਜੀ ਠੀਕ ਠੀਕ ਠੀਕ।
ਲੈ ਭਾਈ, ਪਾਥੀਆਂ ਤੇ ਨਾ ਸਾਡੀਆਂ ਤੇ ਢਿੱਗ ਡਿੱਗ ਪਈ। ਮੈਂ ਲੈ ਕੇ ਜਾਵਾਂ ਤੇ ਜਿਹੜੀਆਂ ਸਾਡੀਆਂ ਪਾਥੀਆਂ ਉਹਨਾਂ ਨੂੰ ਧੂਈ 'ਚ ਹੀ ਕੰਮ ਆਇਆ ਕਰਨਗੀਆਂ। ਹੁਣ ਮੈਂ ਤਾਂ ਹਜੇ ਤੱਕ ਧੂਈ ਜਿਹੜੀ ਹੁਣ ਜੇ ਛੁੱਟੀਆਂ ਮਿਲਣਗੀਆਂ ਉਦੋਂ ਘਰੇ ਹੋਇਆ ਕਰੂ, ਉਦੋਂ ਪਾਇਆ ਕਰੂੰਗੀ ਧੂਈ। ਹੁਣ ਸਾਡੀ ਧੂਈ ਹੈ ਜਿਹੜੀ ਚਾਚਾ ਆਉਣ ਸਾਰ ਧੂਈ ਪਾ ਲੈਂਦਾ ਗਾ। ਧੂਈ ਪਾ ਕੇ ਸੇਕ ਕੇ ਚਾਹ ਦੀ ਘੁੱਟ ਪੀ ਕੇ ਬੀੜੀ ਬੂੜੀ ਲਾ ਕੇ ਫੇਰ ਉਹ ਕੰਮ ਵਾਲਾ ਹੁੰਦਾ। ਉਹਨਾਂ ਚਿਰ ਆਖਦੇ ਤਾਂ ਮੈਨੂੰ ਬੁਲਾਏ ਹੋਣਾ ਪਹਿਲਾਂ ਮੈਨੂੰ ਚਾਹ ਪੀ ਲੈਂਦਾ, ਇਹਨੂੰ ਬੀੜੀ ਲਾ ਲੈਂਦਾ। ਮੈਂ ਚਾਚੇ ਨੂੰ ਆਖ ਦਿੰਦੀ ਵੀ ਚਾਚਾ ਸਿਹਤ ਖਰਾਬ ਹੁੰਦੀ ਇਹਦੇ ਨਾਲ ਨਾ ਪੀਆ ਕਰ। ਆ ਦਿੰਦਾ ਛੱਡੂੰਗਾ ਭਾਈ, ਕਿੱਥੇ ਛੁੱਟਦੇ ਜਦੋਂ ਨਸ਼ੇ ਲੱਗ ਜਾਂਦੇ ਆ ਸਰੀਰ ਨੂੰ।
ਮੰਮਾ, ਤੂੰ ਸੁਬਹ ਕਿੰਨੇ ਵਜੇ ਉੱਠਦੀ ਹੁੰਦੀ ਹੈ ਤੁਸੀਂ?
ਤੂੰ ਕੀ ਹੁੰਦਾ?
ਤੁਸੀਂ।
ਮੈਂ ਤਾਂ ਆਪ ਭੈਣੇ 6 ਵਜੇ ਉੱਠਦੀ ਆ।
ਜੇ ਤੁਸੀਂ ਉੱਠੇ ਨਾ ਨਾਲ ਹੀ ਮੈਨੂੰ ਉਠਾ ਲਿਓ।
ਕੀ ਕਰਨਾ, ਕੱਲ ਨੂੰ ਛੁੱਟੀ ਹੈ ਤੈਨੂੰ, ਅਸੀਂ ਜਾਣਾ।
ਕੁਛ ਨਹੀਂ ਹੁੰਦਾ, ਉਠਾ ਲਿਓ।
ਆਪਦਾ ਰੈਸਟ ਕਰੀਏ।
माँ।
9 ਵਜੇ ਉੱਠੀ।
क्यों मुझे 9 बजे नींद नहीं खुलती, मैं तो 6 बजे खुलती है।
ਜਬ ਸਕੂਲ ਜਾਣਾ ਹੋਤਾ ਹੈ ਤਬ?
तब मेरी 8:30 बजे।
ਤੇ ਫਿਰ ਲਓ ਜੀ, ਸਬਜ਼ੀ ਆਪਣੀ ਮੂਲੀਆਂ ਦੀ ਬਣ ਗਈ। ਜਿਹੜੇ ਹਿਸਾਬ ਨਾਲ ਬਣੀ ਹੈ, ਇਹਨੂੰ ਦੇਖ ਕੇ ਤਾਂ ਲੱਗਦਾ ਵੀ ਟੇਸਟੀ ਬਣੀ ਹੋਣੀ ਹੈ, ਹਨਾ ਪੂਰੀ।
आप सब्जी भेज रहा पर।
ਤੇ ਪਹਿਲਾਂ ਸੋਨੂੰ ਫੜਾਵਾਂ ਪੁੱਤ ਰੋਟੀ?
नो।
ਨਾਲੇ ਕਹਿੰਦੀ ਭੁੱਖ ਲੱਗੀ ਆ।
मुझे अकेली को दे दो।
ਚਲੋ ਫਿਰ ਮੈਂ ਬੀਬੀ ਨੂੰ ਫੜਾ ਕੇ ਆਉਣੀ ਪਹਿਲਾਂ।
सभी तो मेरे साथ खाती नहीं है।
ਮੱਕੀ ਦੀ ਲਈ ਜਾਂਦੀ ਪਹਿਲਾਂ ਰੋਟੀ, ਫਿਰ ਬੀਬੀ ਨੂੰ ਫੜਾ ਦਿੰਦੇ ਭੈਣ।
ਮੱਕੀ ਨਹੀਂ ਮੈਂ ਖਾਂਦੀ ਕਾ।
ਮੱਕੀ, ਬਾਜਰਾ, ਗੁਆਰਾ ਗੁਆਰਾ।
ਮੰਮਾ, ਇਹਨੂੰ ਇੱਥੇ ਇਹਨੂੰ ਟੰਗ ਕੇ ਰੱਖ।
ਪਹਿਲਾਂ ਬੀਬੀ ਕੋਲੇ ਜਾਊਗੀ ਮੱਕੀ ਦੀ ਰੋਟੀ ਬਈ, ਤੁਹਾਡੇ ਕੋਲੇ ਨਹੀਂ ਆਉਂਦੀ।
हो गए, पर मेरे पास तो वो
तेरे पास अभी नहीं आएगी रोटी। चपाती।
चपाती।
चपाती अब नहीं आएगी आपके पास। ਹਿੰਦੀ ਚੱਲ ਪਈ, ਹਿੰਦੀ। ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀ ਹੈ ਪੇਪਰ ਦੇ ਵਿੱਚ, ਕਿਉਂਕਿ ਇਹ ਨੈਕਸਟ ਡੇ ਇਹਨਾਂ ਦਾ ਮੈਨੂੰ ਲੱਗਦਾ ਕੁਝ ਟਫ ਪੇਪਰ ਹੋਣਾ।
ਮੇਰੇ ਵੀ ਐਸਾ।
ਅਸੀਂ ਤਾਂ ਭਾਈ ਪੇਪਰ ਚੈੱਕ ਕਰਨੇ ਜਾਣਾ ਹੀ ਹੈ। ਲਓ ਜੀ, ਟਾਈਮ ਹੋ ਗਿਆ 8 ਦਾ ਤੇ ਕੰਮ ਕਾਰ ਆ ਜਿਹੜੇ ਆਪਾਂ ਨਿਬੇੜ ਲਿਆ। ਅੱਜ ਥੋੜ੍ਹੇ ਜਿਹੇ ਕੰਮ ਕਾਰ ਆ ਜਿਹੜੇ ਹੋ ਗਏ ਲੇਟ ਹੀ, 8 ਵੱਜ ਗਏ। ਤੇ ਹੁਣ ਆਪਾਂ ਕਰਦੇ ਸੀਗੇ ਪਾਣੀ ਗਰਮ, ਕਿਉਂਕਿ ਬੀਬੀ ਨੂੰ ਟੈਂਪਰ ਆ ਜਿਹੜਾ ਉਹਦੇ ਸਿਰਹਾਣੇ ਰੱਖਣਾ ਹੁੰਦਾ, ਕਿਉਂਕਿ ਪਾਣੀ ਵਗੈਰਾ ਜ਼ਿਆਦਾ ਪੀਂਦੀ ਹੈ, ਮੈਂ ਪਹਿਲਾਂ ਦੱਸ ਕੇ ਹਟੀ ਹਾਂ। ਤੇ ਹੁਣ ਸੁਬਾਹ ਸ਼ਾਮ ਆ ਜਿਹੜੇ ਨਿੱਘਾ ਪਾਣੀ ਪਾ ਦਿੰਦੇ। ਹੁਣ ਮੈਂ ਨਿੱਘਾ ਜਿਹਾ ਪਾਣੀ ਕਰਦੀ ਸੀ, ਕੋਸਾ ਜਿਹਾ, ਤੇ ਉਹਨਾਂ ਦੇ ਸਿਰਹਾਣੇ ਰੱਖ ਦਾਂਗੇ। ਤੇ ਇੱਧਰ ਮਾਤਾ ਬੱਚਿਆਂ ਵਾਸਤੇ ਕਰਦੀ ਸੀਗੀ ਮੂਲੀਆਂ ਕੱਦੂਕਸ, ਵਿੱਚ ਕਰਨੇ ਆ ਪਿਆਜ਼ ਕੱਦੂਕਸ, ਹੁਣ ਕਰਕੇ ਰੱਖ ਦੇਣਗੇ। ਫਿਰ ਤੜਕੇ ਜਿਹੜਾ ਇੰਨਾ ਕੰਮ ਹੈ ਜਿਹੜਾ ਨਹੀਂ ਹੁੰਦਾ ਗਾ ਮੂਲੀਆਂ ਵਗੈਰਾ ਦਾ, ਤੇ ਨਾ ਹੀ ਤੜਕੇ ਤੜਕੇ ਜਿਹੜੇ ਹੱਥ ਚੱਲਣ ਇਹਨਾਂ, ਦੇਖ ਲਓ ਖੇਡਣ ਦਾ ਟਾਈਮ। ਇਹਨਾਂ ਨੂੰ ਹੈਗੀ ਛੁੱਟੀ, ਤਾਂ ਇਹਨਾਂ ਨੂੰ ਆਏ ਆ ਵੀ ਖੇਡਦੇ ਫਿਰੋ।
ਇਹ ਤਾਂ ਵੱਡੇ ਦਿਨ ਤੱਤੀਆਂ ਖਾ ਲੈਣਗੀਆਂ ਫਿਰ।
ਵਿਹੜੇ 'ਚ ਜਿਹੜਾ ਸਾਰਾ ਸਮਾਨ ਆ ਜਿਹੜਾ ਚੱਕਤਾ, ਉਹ ਡਿੱਗ ਪਈ।
ਹਾਂ, ਇਹ ਤਾਂ ਵੱਡੇ ਦਿਨ ਤੱਤੀਆਂ ਖਾ ਲੈਣਗੀਆਂ ਫਿਰ।
ਕਿਵੇਂ? ਇਹ ਤਾਂ ਖਾ ਲੈਣ ਤੱਤੀਆਂ। ਸਾਡੇ ਵਰਗੇ ਜਿਹੜੇ ਲੈ ਕੇ ਜਾਣਗੇ ਦੋ ਵੀ। ਹੁਣ ਤਾਂ ਧੁੱਪ ਨਹੀਂ ਨਿਕਲਦੀ ਕੀ, ਐਂ ਠੰਡੀਆਂ ਬੱਤੀਆਂ ਜਿਹੀਆਂ ਲੰਘਦੀਆਂ ਨਹੀਂ, ਬਸ ਇੱਕ ਮਜਬੂਰੀ ਹੈ, ਭੁੱਖ ਲੱਗਦੀ ਹੈ ਦੁਪਹਿਰੇ ਹੈ ਨਾ, ਰੋਟੀ ਨਾਲ ਲਿਜਾਣੀ ਪੈਂਦੀ ਹੈ। ਤੇ ਤੜਕੇ ਤੜਕੇ ਪਹਿਲੇ ਵੀ ਚਾਹ ਨਾਲ ਹੈ ਨਾ ਵੀ ਤੜਕੇ ਮੈਂ ਲੇਟ ਹੀ ਜਾਊਂਗੀ ਥੋੜ੍ਹਾ ਜਿਹਾ, ਇੱਕ ਅੱਧੀ ਖਾ ਜਾਂਗੇ।
ਇੱਕ ਖਾ ਲਈ, ਖਾ ਕੇ 2 ਵਜੇ ਫਿਰ ਖਾ।
ਐ ਫਿਰ ਹੁਣ ਜਦੋਂ ਦੁਪਹਿਰੇ ਖਾਂਦੇ ਆ ਸਾਰੇ, ਉਦੋਂ ਭੁੱਖ ਲੱਗਦੀ ਆ, ਉਦੋਂ ਜੇ ਭੁੱਖ ਲੱਗਦੀ ਹੈ। ਤੇ ਪਤਾ ਨਹੀਂ ਕੀ ਗੱਲ ਕਰੀ ਜਾਂਦੀ ਸੀ, ਮੰਮੀ ਨੇ ਗੱਲ ਭੁਲਾਤੀ, ਕੀ ਗੱਲ ਛੇੜੀ ਬੈਠੀ ਸੀ ਪਤਾ ਨਹੀਂ। ਮੈਂ ਬੀਬੀ ਦੇ ਗਲਾਸ ਚੱਕ ਕੇ ਲਿਆਈ ਸੀ ਕਿ ਨਹੀਂ? ਕਿਵੇਂ? ਇੱਕ ਮਿੰਟ ਭੈਣ, ਗੱਲ ਸੁਣ ਕੇ ਆਵਾਂ ਕੀ ਕਹੀ ਜਾਂਦੀ। ਇੱਕ ਮਿੰਟ, ਮੈਨੂੰ ਕੁਛ ਨਹੀਂ ਸੁਣਦਾ। ਇੱਕ ਤਾਂ ਇਹ ਚੜਚੋਲੜ ਪੱਟੀ ਜਾਂਦੀਆਂ ਗੀਆਂ।
ਤੜਕੇ ਤਾਂ ਲੱਸੀ ਵੀ ਨੀ ਬਣਾਉਣੀ।
ਹਾਂ,
ਜੇ ਤੂੰ ਲੇਟ ਜਾਣਾ ਫਿਰ ਮੈਂ ਪਾਠ ਕਰਕੇ ਆਟਾ ਗੁੰਨ ਲਊਂਗੀ।
ਤੁਹਾਡੀ ਮਰਜ਼ੀ ਹੈ।
ਹੋਰ ਫਿਰ ਗੁਰਦੁਆਰਾ ਆ ਕੇ ਪਾਠ ਕਰਕੇ ਆਟਾ ਗੁੰਨ ਲਊਂਗੀ।
ਮੈਂ 8:30 8:45 ਜਾਊਂਗੀ।
ਆਹੋ, ਬਸ ਫਿਰ ਉਦੋਂ ਆਟਾ ਗੁੰਨ ਲਊਂਗੀ ਪਾਠ ਕਰਕੇ।
ਸਾਢੇ ਕੁ ਅੱਠ। ਹੂੰ ਹੂੰ
ਆਟਾ ਗੁੰਨ ਕੇ ਤੇਰੀਆਂ ਰੋਟੀਆਂ ਲਾ ਦੂੰ ਦੂਜੀਆਂ।
ਦਾਦੀ ਆ ਕੀ ਕਰਦੇ ਆ?
ਕਿਉਂਕਿ ਲੱਸੀ ਵਗੈਰਾ ਦਾ ਐਂ ਹੁੰਦਾ ਵੀ ਹੁਣ ਠੰਡ ਹੈ, ਕੋਈ ਲੱਸੀ ਇੰਨੇ ਪੀਂਦਾ ਨਹੀਂ ਹੈਗਾ, ਵੀ ਚਲੋ ਐਂ ਵੀ ਤੀਜੇ ਦਿਨ ਤਾਂ ਦੁੱਧ ਰਿੜਕਣਾ ਪੈਂਦਾ ਹੈ ਨਾ, ਤੀਜੇ ਦਿਨ ਦੁੱਧ ਰਿੜਕਦੇ ਹੁੰਦੇ, ਡੇਲੀ ਨਹੀਂ ਉਹ ਕਰਦੇ ਗੇ ਰਿੜਕਦੇ। ਦੁੱਧ ਹੈ ਜਿਹੜਾ ਮੈਂ ਜਾਣ ਲੱਗੀ ਰਿੜਕ ਹੀ ਜਾਂਦੀ ਹੁੰਦੀ ਹਾਂ, ਆਟਾ ਵਗੈਰਾ ਗੁੰਨ ਜਾਂਦੀ ਹਾਂ ਨਾ, ਜਿੰਨੇ ਕੁ ਮੈਥੋਂ ਹੁੰਦੇ ਉਨੇ ਕੁ ਯਾਨੀ ਕਿ ਮੈਂ ਕੰਮ ਹੈ ਜਿਹੜੇ ਨਿਬੇੜ ਜਾਂਦੀ ਹੁੰਦੀ ਵੀ ਚੱਲ ਮਗਰੋਂ ਵੀ ਕੰਮਾਂ ਨੂੰ ਉਹਨਾਂ ਨੂੰ ਕਵੇਲਣਾ ਹੋਵੇ। ਪਰ ਫਿਰ ਵੀ ਮੰਮੀ ਹੌਲੀ ਹੌਲੀ ਕਰਦੇ ਆ, ਥੋੜ੍ਹਾ ਜਿਹਾ ਕੰਮ ਇਹਨਾਂ ਤੋਂ ਹੌਲੀ ਹੁੰਦਾ ਨਾ, ਤਾਂ ਕਰਕੇ ਮੰਮੀ ਆਖ ਦਿੰਦੀ ਆ ਮੈਂ 2 ਵਜੇ ਰੋਟੀ ਵਾਲੇ ਭਾਂਡੇ ਮਾਂਜੇ। ਪਤਾ ਨਹੀਂ ਕਿਵੇਂ ਜੇ ਕੰਮ ਜੇ ਇਹਨਾਂ ਦੇ ਨਿਬੜਦੇ ਆ। ਤੇ ਬਾਕੀ ਆਏਂ ਆ ਹੁਣ ਹੌਲੀ ਹੌਲੀ ਦਿਨੋਂ ਦਿਨ ਠੰਡ ਹੋਣੀ ਆ ਹਨਾ, ਤਾਂ ਲੇਟ ਹੀ ਉੱਠਿਆ ਕਰਨਾ ਗਾ। ਚਲ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਤਾਂ ਹੁੰਦਾ ਹੀ ਆ। ਹੁਣ ਕਿਹੜਾ ਮੈਂ ਗਾਹਾਂ ਨੂੰ ਮੈਂ <laughs> 4 ਵਜੇ ਉੱਠ ਖੜ੍ਹਦੀ ਹਾਂ, ਮੇਰੇ 4:45 ਦਾ ਅਲਾਰਮ ਲੱਗਿਆ ਹੁੰਦਾ ਤੇ ਅਲਾਰਮ ਬੰਦ ਕਰਕੇ ਮੈਂ ਫੇਰ ਸੌਂ ਜਾਂਦੀ ਹਾਂ। ਵੀ ਜਿਵੇਂ ਕੱਲ੍ਹ ਵੀ ਮੈਂ ਬਲੌਗ 'ਚ ਦੱਸਿਆ ਸੀ ਵੀ ਸੁਬਾਹ ਉੱਠਣਾ ਬਹੁਤ ਔਖਾ ਲੱਗਦਾ, ਬਟ ਜਦੋਂ ਉੱਠ ਕੇ ਕੰਮ ਕਰਨ ਲੱਗ ਗਏ ਫਿਰ ਐਵੇਂ ਲੱਗਦਾ ਹੀ ਨਹੀਂ ਹੁੰਦਾ ਵੀ ਸੁੱਤੇ ਸੀਗੇ ਤੇ ਜਾਂ ਉੱਠਣਾ ਨਹੀਂ ਸੀਗਾ। ਹੁਣ ਕਿਉਂਕਿ ਜਦੋਂ ਧੁੰਦਾਂ ਪਿਆ ਕਰਨਗੀਆਂ, ਜਦੋਂ ਘਰੇ ਹੋਇਆ ਕਰਾਂਗੇ, ਫਿਰ ਤਾਂ ਐਂ ਹੁੰਦਾ ਵੀ ਚੱਲ ਕੋਈ ਨਹੀਂ ਹੋਰ ਲੇਟ ਉੱਠ ਖੜਾਂਗੇ, ਵੀ ਉੱਠ ਕੇ ਧਾਰਾਂ ਹੀ ਕੱਢਣਗੇ। ਹੁਣ ਐਵੇਂ ਹੁੰਦਾ ਗਾ ਵੀ ਉੱਠ ਕੇ ਸਾਰੇ ਕੰਮ ਕਾਰ ਹੀ ਕਰਨੇ ਹੁੰਦੇ ਹਨਾ, ਝਾੜੂ ਵਗੈਰਾ ਵੀ ਕੱਢਣਾ ਹੁੰਦਾ, ਬਾਹਰ ਵੀ ਕੱਢਣਾ, ਸਾਰਾ ਵਿਹੜੇ ਦੀ ਵੀ ਸਾਫ਼ ਸਫਾਈ ਕਰਨੀ, ਵੀ ਸਾਰੇ ਕੰਮ ਹੀ ਹੁੰਦੇ ਆ ਟੋਟਲੀ। ਤੇ ਉਦੋਂ ਚੱਲ ਜਿਵੇਂ ਕਹਿਣੇ ਹੁੰਦੇ ਵੀ ਆਪਾਂ ਨੂੰ ਵੰਡਵੇਂ ਆਉਂਦੇ ਆ, ਓਨੇ ਓਨੇ ਕੇ ਕਰਨੇ ਹੁੰਦੇ ਆ ਹਨਾ ਵੇਲੇ ਕੁ ਵੇਲੇ। ਉਦੋਂ ਤਾਂ ਰੋਟੀਆਂ 11, 11:30 ਐਵੇਂ ਹੀ ਹੋ ਜਾਂਦਾ, ਆਪਾਂ ਨੂੰ ਲੇਟ ਹੀ ਖਾਂਦੇ ਹਾਂ, ਕਿਉਂਕਿ ਉਦੋਂ ਵੀ ਆਪਾਂ ਪਹਿਲੀ ਵਾਰ ਦੇ ਭੱਜ ਕੇ ਜਿਵੇਂ ਧਾਰਾਂ ਦਾ ਕੰਮ ਨਿਬੇੜਤਾ ਤੇ ਦੁੱਧ ਵਾਧ ਸਾਂਭ ਆਂਦਾ, ਭੱਜ ਕੇ ਆ ਕੇ ਅੰਦਰ ਬਹਿ ਗਏ। ਰਜਾਈਆਂ ਦੇ ਵਿੱਚੋਂ 8, 8:15 ਨਿਕਲਣਾ, ਫੇਰ ਜਿਵੇਂ ਮੰਮੀ ਚੁੱਲ੍ਹੇ ਚੌਂਕੇ ਵੱਲ ਹੋ ਜਾਂਦੀ ਹੈ, ਮੈਂ ਝਾੜੂ ਪੋਚਿਆਂ ਵੱਲ ਹੋ ਜਾਂਦੀ ਹਾਂ। ਵੀ ਐਵੇਂ ਜੇ ਹੌਲੀ ਹੌਲੀ ਫਿਰ ਆਰਾਮਦਾਰੀ ਦੇ ਨਾਲ ਕੰਮ ਕਰਨ, ਜੇ ਧੂੰਆਂ ਪਾਲੀਆਂ ਤਾਂ ਧੂੰਈਂ ਤੇ ਬੈਠੇ ਸੇਕੀਏ, ਵੀ ਹੌਲੀ ਹੌਲੀ ਬੰਦਾ ਕੰਮ ਕਰੀ ਜਾਂਦਾ। ਜਦੋਂ ਕਿਤੇ ਜਾਣਾ ਹੁੰਦਾ ਫਿਰ ਆਪਾਂ ਨੂੰ ਉੱਦਾਂ ਦਾ ਸ਼ਡਿਊਲ ਬਣਿਆ ਹੁੰਦਾ ਹਨਾ, ਵੀ ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਆਪਾਂ ਜਾਣਾ ਹੈਗਾ। ਲਓ ਜੀ, ਭਾਸ਼ਣ ਮੇਰਾ ਥੋੜ੍ਹਾ ਜਿਹਾ ਲੰਬਾ ਹੋ ਗਿਆ ਤੇ ਆਪਾਂ ਥੋੜ੍ਹਾ ਜਿਹਾ ਕੋਈ ਕੰਮ ਕਰ ਮੈਂ ਹੋਰ ਕਰਨਾ, ਉਹ ਕਰਕੇ ਆ ਕੇ ਫਿਰ ਆਪਾਂ ਬਲੌਗ ਨੂੰ ਕਰਾਂਗੇ ਕੰਟੀਨਿਊ।